ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਵਧੀਆ ਸਾਰੇ? ਦੋਸਤੋ, ਮੈਂ ਆਪਣੀ ਪਿਛਲੀ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਕਿ ਅਗਰ ਤੁਸੀਂ ਕੋਈ ਵੱਡਾ ਵੀਜ਼ਾ ਅਪਲਾਈ ਕਰਦੇ ਪਏ ਹੋ ਤੇ ਉਸ ਦੇ ਵਾਸਤੇ ਤੁਸੀਂ ਆਪਣੀ ਬੈਂਕ ਸਟੇਟਮੈਂਟ ਨੂੰ ਕਿਵੇਂ ਮੈਨੇਜ ਕਰ ਸਕਦੇ ਹੋ ਦੋਸਤੋ। ਠੀਕ ਹੈ ਜੀ। ਉਸ ਵੀਡੀਓ ਦੇ ਵਿੱਚ ਇੱਕ ਚੀਜ਼ ਜਿਹੜੀ ਹੈਗੀ ਹੈ ਉਹ ਹੋਰ ਰਹਿ ਗਈ ਸੀਗੀ, ਜਿਹਦੇ ਵਾਸਤੇ ਮੈਂ ਇਹ ਵੀਡੀਓ ਬਣਾ ਰਿਹਾ। ਅਗਰ ਤੁਸੀਂ ਆਪਣੀ ਬੈਂਕ ਸਟੇਟਮੈਂਟ ਨੂੰ ਮੈਨੇਜ ਕਰਦੇ ਹੋ ਦੋਸਤੋ, ਤੇ ਬੈਂਕ ਸਟੇਟਮੈਂਟ ਦੇ ਨਾਲ ਅਸੀਂ ਅਗਰ ਕੋਈ ਵੱਡਾ ਵੀਜ਼ਾ ਅਪਲਾਈ ਕਰਨੇ ਆ ਤੇ ਉਹਦੇ ਵਾਸਤੇ ਦੋਸਤੋ ਸਾਡਾ ਲੱਗਦੀ ਹੈਗੀ I T R. ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਤੁਸੀਂ ਆਪਣੀ I T R ਜਿਹੜੀ ਹੈ ਉਹ ਕਿਵੇਂ ਮੈਨੇਜ ਕਰ ਸਕਦੇ ਹੋ ਔਰ ਕਿੰਨੇ ਤੱਕ ਦੀ I T R ਦੇ ਵਿੱਚ ਤੁਹਾਨੂੰ ਕੋਈ ਵੱਡਾ ਵੀਜ਼ਾ ਮਿਲ ਸਕਦਾ ਹੈਗਾ ਦੋਸਤੋ। ਸੋ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਇੱਕ ਰਿਕੁਐਸਟ ਹੁੰਦੀ ਹੈ ਕਿ ਜਿਹੜਾ ਬਾਈ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲੇ। ਇਸ ਚੈਨਲ ਤੇ ਤੁਹਾਡੇ ਨਾਲ ਟਰੈਵਲ ਰਿਲੇਟਡ ਇਨਫੋਰਮੇਸ਼ਨ ਮੈਂ ਸ਼ੇਅਰ ਕਰਦਾ ਰਹਿੰਦਾ ਦੋਸਤੋ। ਠੀਕ ਹੈ ਜੀ। ਦੋਸਤੋ, ਅਗਰ ਆਪਾਂ ਵੀਜ਼ਾ ਅਪਲਾਈ ਕਰ ਰਹੇ ਹਾਂ, ਕਿਸੇ ਵੱਡੇ ਕੰਟਰੀ ਦਾ ਵੀਜ਼ਾ ਅਪਲਾਈ ਕਰ ਰਹੇ ਹਾਂ, ਤੇ ਸਾਨੂੰ ਆਪਣੀ ਪ੍ਰੋਫਾਈਲ ਦੇ ਉੱਤੇ ਕੰਮ ਕਰਨਾ ਬਹੁਤ ਜ਼ਰੂਰੀ ਹੈ। ਠੀਕ ਹੈ ਜੀ। ਮੇਰੇ ਅਕੋਰਡਿੰਗ ਪ੍ਰੋਫਾਈਲ ਦਾ ਜਿਹੜਾ ਤੁਹਾਡਾ ਪਾਸਪੋਰਟ ਤੋਂ ਲੈ ਕੇ ਤੁਹਾਡਾ ਟਰੈਵਲ ਇੰਸ਼ੋਰੈਂਸ ਤੱਕ ਐਵਰੀਥਿੰਗ ਬਿਲਕੁਲ ਕਲੀਅਰ ਹੋਣਾ ਚਾਹੀਦਾ। ਬਹੁਤ ਹੀ ਸਾਫ਼ ਔਰ ਬਹੁਤ ਹੀ ਕਲੀਅਰ ਜਿਹੜਾ ਹੈਗਾ ਉਹ ਪ੍ਰੋਫਾਈਲ ਹੋਣੀ ਚਾਹੀਦੀ ਹੈ। ਪ੍ਰੋਫਾਈਲ ਬੈਟਰ ਹੋਣੀ ਚਾਹੀਦੀ ਹੈ, ਪ੍ਰੋਫਾਈਲ ਚੰਗੀ ਹੋਣੀ ਚਾਹੀਦੀ ਹੈਗੀ ਹੈ, ਜਿਸ ਦੇ ਬਿਹਾਫ ਤੇ ਤੁਹਾਨੂੰ ਜਿਹੜਾ ਹੈਗਾ ਕੋਈ ਵੀ ਕੰਟਰੀ ਹੈ ਤੁਹਾਨੂੰ ਵੀਜ਼ਾ ਦੇ ਦੇਵੇ। ਠੀਕ ਹੈ ਜੀ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ ਤੁਸੀਂ ਕਿਸ ਤਰ੍ਹਾਂ ਆਪਣਾ ਜਿਹੜਾ I T R ਹੈਗਾ ਉਹ ਬਣਾ ਸਕਦੇ ਹੋ। ਠੀਕ ਹੈ ਜੀ। I T R ਜਿਹੜੀ ਹੈਗੀ ਉਹ ਕਿੰਨੇ ਤੱਕ ਦੀ ਹੋਣੀ ਚਾਹੀਦੀ। ਇਹ ਜਿਹੜੀ ਚੀਜ਼ਾਂ ਨੇ, ਮੈਂ ਆਸਟ੍ਰੇਲੀਆ ਵੀਜ਼ਾ ਹੋਲਡਰ ਹੈਗਾ, ਤਿੰਨ ਸਾਲ ਦਾ ਆਸਟ੍ਰੇਲੀਆ ਵੀਜ਼ਾ ਹੈਗਾ ਦੋਸਤੋ ਮੇਰੇ ਕੋਲ, ਮੈਂ ਟਰਕੀ ਵੀਜ਼ਾ ਲਿਆ ਹੈ, ਨਿਊਜ਼ੀਲੈਂਡ ਵੀਜ਼ਾ ਲਿਆ ਹੋਇਆ ਹੈ ਦੋਸਤੋ। ਸੋ ਉਸੇ ਬਿਹਾਫ ਤੇ ਜਿਹੜੇ ਮੈਂ ਆਪਣੇ I T R ਲਗਾਏ ਸੀਗੇ ਟਰਕੀ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਉਹੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ। ਠੀਕ ਹੈ ਜੀ। ਦੋਸਤੋ, I T R ਜਿਹੜਾ ਹੁੰਦਾ ਹੈ ਤੁਹਾਡੀ ਸਾਲ ਦੀ ਪੂਰੀ ਇਨਕਮ ਦਾ ਜਿਹੜਾ ਵੇਰਵਾ ਹੈ, ਜਿਹੜੀ ਸਾਰੀ ਜਾਣਕਾਰੀ ਹੈ ਉਹ ਤੁਸੀਂ ਸਰਕਾਰ ਨੂੰ ਦੇਣੀ ਹੁੰਦੀ ਹੈ। ਅਗਰ ਤੁਸੀਂ ਪੇਬਲ ਹੁੰਦੇ ਹੋ, ਅਗਰ ਤੁਸੀਂ ਟੈਕਸ ਪੇਬਲ ਹੁੰਦੇ ਹੋ ਤੇ ਤੁਹਾਨੂੰ ਟੈਕਸ ਪੇ ਹੁੰਦਾ ਹੈਗਾ, ਅਦਰਵਾਈਜ਼ ਤੁਹਾਡਾ ਜ਼ੀਰੋ ਜਿਹੜਾ ਹੈਗਾ ਟੈਕਸ ਹੁੰਦਾ ਹੈ ਔਰ ਤੁਹਾਨੂੰ ਉਹ I T R we we fill ਕਰਨੀ ਚਾਹੀਦੀ ਹੈਗੀ ਦੋਸਤੋ। ਠੀਕ ਹੈ ਜੀ। ਮੈਂ ਇੱਕ ਸੈਲਰੀਡ ਪਰਸਨ ਹਾਂ। ਠੀਕ ਹੈ ਜੀ। ਮੈਂ ਆਪਣੀ I T R ਜਿਹੜੀ ਆਪਣੇ ਸੈਲਰੀ ਦੇ ਅਕੋਰਡਿੰਗ ਜਿਹੜਾ ਹੈਗਾ ਉਹ ਫਿਲ ਕਰਨਾ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ ਅਗਰ ਤੁਸੀਂ ਸੈਲਰੀਡ ਪਰਸਨ ਹੋ ਤੇ ਤੁਸੀਂ ਕੀ ਕਰਨਾ, ਤੁਹਾਨੂੰ ਕੀ ਕਰਨਾ ਚਾਹੀਦਾ। ਤੁਸੀਂ ਜਿਹੜੀ I T R ਹੈਗੀ ਹੈ ਦੋਸਤੋ, ਤੁਸੀਂ ਉਹਦੇ ਵਿੱਚ ਕੋਈ ਵੀ ਫੇਰ ਬਦਲ ਨਹੀਂ ਕਰ ਸਕਦੇ।
ਜਦ ਤੱਕ ਤੁਹਾਡੇ ਕੋਲ ਤੁਹਾਡੀ ਦੂਜੀ ਇਨਕਮ ਦਾ ਪ੍ਰੂਫ ਨਾ ਹੋਏ, ਤੁਸੀਂ ਆਪਣੀ I T R ਨੂੰ ਵਧਾਉਣ ਦੀ ਕੋਸ਼ਿਸ਼ ਨਾ ਕਰੋ। ਮੰਨ ਲਓ ਕਿ ਤੁਹਾਡੀ ਸੈਲਰੀ ਜਿਹੜੀ ਹੈਗੀ ਹੈ ਦੋਸਤੋ ਚਾਲੀ ਹਜ਼ਾਰ ਹੈ, ਇਹਦਾ ਮਤਲਬ ਤੁਹਾਡੀ ਜਿਹੜੀ I T R ਹੈ ਸਾਢੇ ਚਾਰ ਲੱਖ ਤੋਂ ਪੰਜ ਲੱਖ ਦੇ ਵਿੱਚ ਦੀ I T R ਜਾਏਗੀ ਦੋਸਤੋ। ਤੁਹਾਡੀ I T R zero ਜਾਏਗੀ, ਠੀਕ ਹੈ ਜੀ। ਤੁਸੀਂ ਪੇਬਲ ਨਹੀਂ ਹੋਗੇ, ਤੁਹਾਨੂੰ ਜਿਹੜੀ ਆਪਣੀ I T R ਹੈ ਉਹ ਜ਼ੀਰੋ ਹੀ ਫਿਲ ਕਰਨੀ ਚਾਹੀਦੀ ਹੈਗੀ ਹੈ। ਉਹਦੇ ਵਿੱਚ ਜ਼ਿਆਦਾ ਪੈਸੇ ਨਹੀਂ ਲੱਗਦੇ, ਮੈਂ ਕਿਹਾ ਹਜ਼ਾਰ ਕੁ ਰੁਪਇਆ ਲੱਗਦਾ। ਅਗਰ ਕਿਸੇ ਵੀ ਤੁਸੀਂ ਸੀ ਏ ਨਾਲ ਗੱਲ ਕਰੋਗੇ, ਤੁਹਾਡੀ I T R fill ਕਰ ਦੇਗਾ ਦੋਸਤੋ। ਅਗਰ ਤੁਸੀਂ ਆਪਣੀ ਸੈਲਰੀ ਦੇ ਨਾਲ ਕੋਈ ਹੋਰ ਕੰਮ ਵੀ ਕਰ ਰਹੇ ਹੋ ਦੋਸਤੋ, ਠੀਕ ਹੈ ਜੀ, ਕੋਈ ਬਿਜ਼ਨਸ ਕਰ ਰਹੇ ਹੋ, ਆਫਟਰ ਦਾ ਜੌਬ ਤੁਸੀਂ ਕੋਈ YouTube channel ਚਲਾ ਰਹੇ ਹੋ ਜਾਂ ਕੋਈ ਕਿਸੇ ਕਿਸਮ ਦੀ ਤੁਹਾਡੀ ਕੋਈ ਇਨਕਮ ਹੈਗੀ ਹੈ, ਤੇ ਤੁਸੀਂ ਉਸ ਨੂੰ ਜਿਹੜਾ ਹੈਗਾ I T R ਦੇ ਵਿੱਚ ਅਗਰ ਪਾਣਾ ਹੈ ਤੇ ਉਸ ਦਾ ਪ੍ਰੂਫ ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਕਿਉਂਕਿ ਅਗਰ ਇਹ ਦੋਨੋਂ ਇਨਕਮ ਤੁਹਾਡੀ ਸੈਲਰੀ ਦੇ ਨਾਲ, ਜਿਹੜੀ ਦੋਨੋਂ ਇਨਕਮ ਹੈ ਤੁਹਾਡੀ I T R ਦੇ ਨਾਲ ਨਹੀਂ ਨਹੀਂ ਮਿਲਣਗੀਆਂ ਔਰ ਤੁਸੀਂ ਉਹਨੂੰ ਪ੍ਰੂਫ ਨਹੀਂ ਦੋਗੇ, ਤੇ ਜਿਹੜਾ ਵੀਜ਼ਾ ਆਫੀਸਰ ਤੁਹਾਡੀ ਜਿਹੜੀ ਹੈ ਵੀਜ਼ਾ ਐਪਲੀਕੇਸ਼ਨ ਹੈ ਉਹਨੂੰ ਰਿਜੈਕਟ ਕਰ ਸਕਦਾ ਹੈ ਦੋਸਤੋ, ਠੀਕ ਹੈ ਜੀ। ਸੋ ਪਲੀਜ਼ ਆਪਣੀ I T R ਜਿਹੜੀ ਹੈ ਆਪਣੀ ਸੈਲਰੀ ਦੇ ਅਕੋਰਡਿੰਗ ਹੀ ਰਹਿਣ ਦਿਓ। ਅਗਰ ਤੁਹਾਡੀ ਜਿਹੜੀ ਸੈਲਰੀ ਸੈਲਰੀ ਹੈਗੀ ਚਾਲੀ ਹਜ਼ਾਰ ਹੈ ਔਰ ਤੁਹਾਡਾ ਸਾਢੇ ਚਾਰ ਤੋਂ ਪੰਜ ਲੱਖ ਦਾ I T R ਬਣਦਾ, ਤਾਂ ਤੁਸੀਂ ਉਹਨੂੰ ਜ਼ਰੂਰ ਭਰੋ। ਦੂਜੀ ਗੱਲ ਆ ਜਾਂਦੀ ਹੈ ਦੋਸਤੋ, ਆਪਾਂ ਕਰੀਏ ਗੱਲ ਕਰੰਟ ਕਰੰਟ ਜਿਹੜਾ ਅਕਾਊਂਟ ਹੁੰਦਾ ਹੈਗਾ, ਉਹਦੀ I T R ਜਿਹੜੀ ਹੈ ਉਹ ਬਿਜ਼ਨਸ I T R ਆਪਾਂ ਕਹਿ ਸਕਦੇ ਹਾਂ, ਸੈਲਰੀਡ I T R ਨਹੀਂ, ਬਿਜ਼ਨਸ I T R ਹੁੰਦੀ ਹੈ ਦੋਸਤੋ। ਉਸ ਦੇ ਵਿੱਚ ਤੁਹਾਡੀ ਜਿਹੜੀ ਬਿਜ਼ਨਸ ਦਾ ਜਿਹੜੀ ਇਨਕਮ ਆ ਰਹੀ ਹੈ, ਤੁਸੀਂ ਆਪਣਾ ਸਾਲ ਦਾ ਵੇਰਵਾ ਜਿਹੜਾ ਹੈਗਾ ਉਹ ਸਰਕਾਰ ਨੂੰ ਦੇਣਾ ਹੁੰਦਾ ਹੈ, ਠੀਕ ਹੈ ਜੀ, ਔਰ ਆਪਣੀ I T R ਜਿਹੜੀ ਹੈ ਤੁਸੀਂ ਫਿਲ ਕਰਨੀ ਹੁੰਦੀ ਹੈਗੀ ਹੈ, ਠੀਕ ਹੈ। ਤੁਸੀਂ ਤਿੰਨ ਮਹੀਨੇ ਬਾਅਦ ਕਰਦੇ ਹੋ, ਛੇ ਮਹੀਨੇ ਬਾਅਦ ਕਰਦੇ ਹੋ ਜਾਂ ਸਾਲ ਬਾਅਦ ਕਰਦੇ ਹੋ, ਜਿਸ ਤਰੀਕੇ ਨਾਲ ਵੀ ਤੁਸੀਂ ਆਪਣੀ I T R fill ਕਰਦੇ ਹੋ, ਉਹ ਐਗਜ਼ੈਕਟ ਹੀ ਰਹਿਣ ਦਿਓ ਜਿੰਨੀ ਤੁਹਾਨੂੰ ਇਨਕਮ ਆਉਂਦੀ ਹੈ ਦੋਸਤੋ। ਹਰ ਇੱਕ ਚੀਜ਼ ਜਿਹੜੀ ਹੈ ਤੁਹਾਡੀ ਪ੍ਰੋਫਾਈਲ 'ਚ ਮਾਇਨੇ ਕਰਦੀ ਹੈ, ਟਰੈਵਲ ਹਿਸਟਰੀ ਤੋਂ ਲੈ ਕੇ I T R ਤੱਕ ਇਹ ਸਾਰੀ ਚੀਜ਼ਾਂ ਜਿਹੜੀਆਂ ਚੈੱਕ ਹੁੰਦੀਆਂ ਨੇ ਇੱਕ ਵੱਡੇ ਵੀਜ਼ੇ ਵਾਸਤੇ ਦੋਸਤੋ, ਠੀਕ ਹੈ ਜੀ। ਅਗਰ ਤੁਸੀਂ ਆਪਣੀ I T R ਵਧਵਾਉਂਦੇ ਹੋ, ਲੋਕੀ ਵਧਵਾ ਲੈਂਦੇ ਨੇ ਜੀ, ਮੇਰੀ ਇੰਨੀ ਇਨਕਮ ਇੱਥੋਂ ਆ ਰਹੀ ਹੈ, ਮੈਂ ਕਿਰਾਏ ਕਿਰਾਇਆ ਲੈ ਰਿਹਾ ਜਾਂ ਕਿਸੇ ਹੋਰ ਤਰੀਕੇ ਨਾਲ ਤੁਹਾਡੀ ਕੋਈ ਇਨਕਮ ਆ ਰਹੀ ਹੈ। ਅਗਰ ਤੁਸੀਂ ਆਪਣੀ ਇਨਕਮ ਵਧਾ ਲੈਂਦੇ ਹੋ ਦੋਸਤੋ, ਤੇ ਉਹਨੂੰ ਪ੍ਰੂਵ ਕਰਨਾ ਹੈਗਾ ਤੁਸੀਂ ਜਦ ਵੀ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ। ਤੁਹਾਡਾ ਕਹਿਣ ਦਾ ਮਤਲਬ ਕਿ ਵੀਜ਼ਾ ਦਾ ਵਾਸਤੇ ਜਿਹੜੀ ਤੁਸੀਂ I T R ਦਿਖਾ ਰਹੇ ਹੋ ਬਿਜ਼ਨਸ ਦੀ ਦੋਸਤੋ, ਇੱਕ ਤੇ ਤੁਹਾਡਾ ਬਿਜ਼ਨਸ ਪ੍ਰੂਫ ਲੱਗੇਗਾ, ਜਿਸ ਦੇ ਅਕੋਰਡਿੰਗ ਤੁਹਾਡਾ ਜਿਹੜੀ ਸੈਲਰੀ, ਤੁਹਾਡੀ ਜਿਹੜੀ ਇਨਕਮ ਆ ਰਹੀ ਹੈ ਸਾਲ ਦੀ, ਠੀਕ ਹੈ ਜੀ, ਉਹ ਦਿਖਾਓਗੇ। ਉਸ ਤੋਂ ਇਲਾਵਾ ਜਿਹੜੀ ਤੁਸੀਂ ਅਨਦਰ ਇਨਕਮ ਦਿਖਾ ਰਹੇ ਹੋ, ਉਹਦਾ ਪ੍ਰੂਫ ਵੀ ਤੁਹਾਨੂੰ ਦੇਣਾ ਪਏਗਾ। ਜਿਵੇਂ ਆਪਾਂ ਮੰਨੀਏ ਕਿ G S T ਲਗਾ ਦਿੰਦੇ ਹਾਂ ਆਪਣੇ ਬਿਜ਼ਨਸ ਦੀ, M S M E ਲਗਾ ਦਿੰਦੇ ਹਾਂ ਆਪਣੇ ਬਿਜ਼ਨਸ ਦੀ। ਇਸ ਤੋਂ ਇਲਾਵਾ ਅਗਰ ਤੁਸੀਂ ਕੋਈ ਹੋਰ ਇਨਕਮ ਕਰਦੇ ਹੋ ਤਾਂ ਉਸ ਦਾ ਵੀ ਤੁਹਾਨੂੰ ਪ੍ਰੂਫ ਨਾਲ ਲਗਾਉਣਾ ਪਏਗਾ ਦੋਸਤੋ। ਠੀਕ ਹੈ ਜੀ। ਇਸ ਤਰੀਕੇ ਨਾਲ ਦੋਸਤੋ ਤੁਸੀਂ ਆਪਣੀ I T R ਨੂੰ ਤਿਆਰ ਕਰ ਸਕਦੇ ਹੋ ਬਿਨਾਂ ਕਿਸੇ ਝੰਜਟ ਤੋਂ। ਦੋਸਤੋ, ਮੈਂ ਇੱਕ ਸੈਲਰੀਡ ਪਰਸਨ ਹਾਂ। ਮੈਂ ਸਾਢੇ ਚਾਰ ਹਜ਼ਾਰ ਦੀ I T R ਤੇ ਜਿਹੜੀ ਜ਼ੀਰੋ ਪੇਬਲ ਹੁੰਦੀ ਹੈਗੀ ਹੈ, ਮੈਂ ਉਹਦੇ ਤੇ ਟਰਕੀ ਦਾ ਵੀਜ਼ਾ ਲਿਆ ਸੀਗਾ। ਸੇਮ ਸਾਢੇ ਚਾਰ ਤੋਂ ਪੰਜ ਹਜ਼ਾਰ ਦੀ, ਸਾਢੇ ਚਾਰ ਤੋਂ ਪੰਜ ਲੱਖ ਦੀ I T R ਦੇ ਵਿੱਚ ਹੀ ਮੈਂ ਨਿਊਜ਼ੀਲੈਂਡ ਦਾ ਵੀਜ਼ਾ ਲਿਆ ਔਰ ਸੇਮ ਸਾਢੇ ਚਾਰ ਤੋਂ ਪੰਜ ਲੱਖ ਦੀ I T R ਦੇ ਵਿੱਚ ਹੀ ਮੈਂ ਆਪਣਾ ਆਸਟ੍ਰੇਲੀਆ ਦਾ ਵੀਜ਼ਾ ਲਿਆ ਹੈਗਾ। ਦੋਸਤੋ, ਆਸਟ੍ਰੇਲੀਆ ਦਾ ਵੀਜ਼ਾ ਜਿਹੜਾ ਹੈਗਾ ਜਾਪਾਨ ਦੇ ਬਰਾਬਰ ਹੈਗਾ, ਸ਼ੈਨਗਨ ਦੇ ਬਰਾਬਰ ਹੈ ਔਰ ਕੈਨੇਡਾ ਦੇ ਬਰਾਬਰ ਹੈ। ਠੀਕ ਹੈ ਜੀ। ਅਗਰ ਇੰਨੇ I T R ਦੇ ਵਿੱਚ ਟਰੈਵਲ ਹਿਸਟਰੀ ਔਰ ਤੁਹਾਡੇ ਜਿਹੜੇ ਫਾਈਲ ਹੈਗੀ ਹੈ ਉਹ ਸਾਰੀ ਇੱਕ ਚੰਗੀ ਤਰ੍ਹਾਂ ਤਿਆਰ ਹੋਏ ਤਾਂ ਤੁਹਾਨੂੰ ਆਸਟ੍ਰੇਲੀਆ ਵੀਜ਼ਾ ਮਿਲ ਜਾਂਦਾ ਹੈ। ਇਸ ਦਾ ਮਤਲਬ ਤੁਹਾਨੂੰ ਸ਼ੈਨਗਨ ਵੀ ਮਿਲ ਸਕਦਾ ਹੈ, ਇਸ ਦਾ ਮਤਲਬ ਤੁਹਾਨੂੰ ਜਾਪਾਨ ਵੀ ਮਿਲ ਸਕਦਾ ਹੈ, ਇਸ ਦਾ ਮਤਲਬ ਤੁਹਾਨੂੰ ਦੋਸਤੋ ਕੈਨੇਡਾ ਵੀ ਮਿਲ ਸਕਦਾ ਹੈਗਾ। ਸੋ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਤੁਹਾਡੀ I T R ਅੱਠ ਜਾਂ ਦਸ ਲੱਖ ਦੀ ਹੋਏਗੀ ਤੁਹਾਨੂੰ ਤਾਂ ਹੀ ਵੀਜ਼ਾ ਮਿਲੇਗਾ। ਬਾਕੀ ਚੀਜ਼ਾਂ ਵੀ ਮੈਟਰ ਕਰਦੀਆਂ ਨੇ, ਪੂਰੀ ਪ੍ਰੋਫਾਈਲ ਜਿਹੜੀ ਹੈ ਉਹ ਚੈੱਕ ਹੁੰਦੀ ਹੈਗੀ ਹੈ। ਸੋ ਤਿੰਨ ਚਾਰ ਕੰਟਰੀਆਂ ਕਰਕੇ ਆ ਕੇ ਆਪਣੀ I T R ਵਧਵਾ ਕੇ ਤੁਸੀਂ ਆਪਣਾ ਜਿਹੜਾ ਹੈਗਾ ਕੈਨੇਡਾ, ਜਾਪਾਨ, ਆਸਟ੍ਰੇਲੀਆ, ਸ਼ੈਨਗਨ ਨਾ ਲਾਓ। ਬੜੇ ਤਰੀਕੇ ਨਾਲ ਆਪਣੀ ਫਾਈਲ ਨੂੰ ਖੁਦ ਇੱਕ ਵਾਰੀ ਸਟੱਡੀ ਕਰੋ। ਕਿਸੇ ਏਜੰਟ ਕੋਲੋਂ ਕੰਮ ਕਰਾਉਣਾ ਹੈ, ਜ਼ਰੂਰ ਕਰਾਓ, ਮਗਰ ਆਪਣੀ ਫਾਈਲ ਨੂੰ ਇੱਕ ਵਾਰੀ ਸਟੱਡੀ ਕਰ ਲਓ ਕਿ ਤੁਹਾਡੀ ਫਾਈਲ ਕੀ ਬੋਲਦੀ ਹੈਗੀ ਹੈ। ਤੁਹਾਨੂੰ ਖੁਦ ਬ ਖੁਦ ਪਤਾ ਲੱਗ ਜਾਏਗਾ ਦੋਸਤੋ। ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਆਪਣੀ ਜਿਹੜੀ ਫਾਈਲਿੰਗ ਕਰਕੇ, I T R fill ਕਰਕੇ ਤੁਸੀਂ ਆਪਣਾ ਵੱਡਾ ਵੀਜ਼ਾ ਅਪਲਾਈ ਕਰ ਸਕਦੇ ਹੋ ਦੋਸਤੋ। ਉਮੀਦ ਕਰਨਾ ਹੈ ਵੀਡੀਓ ਚੰਗਾ ਲੱਗਾ ਹੋਏਗਾ ਦੋਸਤੋ। ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ। ਠੀਕ ਹੈ ਜੀ। ਸੋ ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਅੱਗੇ। ਰੱਬ ਰਾਖਾ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਜੀ।